RANJIT NGARA SHAHKOT ਦੀ ਟੀਮ ਵੱਲੋਂ ਹੜ੍ਹ ਪ੍ਰਭਾਵਿਤ ਇਲਾਕੇ ਦਾ ਦੌਰਾ ਕੀਤਾ ਗਿਆ ਸੀ, ਜਿਸ ਦੀ ਸਾਰੀ ਰਿਪੋਰਟ ਤੁਸੀਂ ਪਿਛਲੀ ਵੀਡੀਓ ਵਿੱਚ ਵੇਖ ਚੁੱਕੇ ਹੋ, ਜਿਸ ਵਿੱਚ ਹੜ੍ਹਾਂ ਨਾਲ ਨੁਕਸਾਨੇ ਗਏ ਲੋਕਾਂ ਦੇ ਘਰਾਂ ਮਕਾਨਾਂ ਦੀ ਹਾਲਤ ਵੀਡੀਓ ਵਿੱਚ ਤੁਹਾਨੂੰ ਵਿਖਾ ਚੁੱਕੇ ਹਾਂ, ਜਿਸ ਦੀ ਸਾਰੀ ਰਿਪੋਰਟ ਨੌਜਵਾਨ ਭਾਰਤ ਸਭਾ ਅਤੇ ਪੇਂਡੂ ਮਜ਼ਦੂਰ ਯੂਨੀਅਨ ਦੀਆਂ ਜਥੇਬੰਦੀਆਂ ਨੂੰ ਦਿੱਤੀ ਗਈ। ਤਾਂ ਇਹਨਾਂ ਜਥੇਬੰਦੀਆਂ ਨੇ ਇਸ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਆਪਣੀ ਆਪਣੀ ਜਥੇਬੰਦੀ ਦੇ ਆਗੂਆਂ ਨੂੰ ਉਹਨਾਂ ਹੜ੍ਹ ਪ੍ਰਭਾਵਿਤ ਲੋਕਾਂ ਨਾਲ ਦੁਬਾਰਾ ਡੋਰ ਟੂ ਡੋਰ ਮੀਟਿੰਗ ਕਰਕੇ ਆਪਣੇ ਆਪਣੇ ਹੱਕਾਂ ਸੰਬੰਧੀ ਸੁਚੇਤ ਹੋਣ ਲਈ ਕਿਹਾ ਅਤੇ ਸ਼ਾਹਕੋਟ ਦੇ ਇਲਾਕੇ ਦੇ ਪਿੰਡਾਂ ਜਿਵੇਂ ਕਿ ਬਾਗੀਆਂ, ਬੂੜੇਵਾਲ, ਬਾਊਪੁਰ, ਦਾਨੇਵਾਲ ਆਦਿ ਦਰਿਆਈ ਪਾਣੀ ਆਉਣ ਕਾਰਨ ਪੀੜਤ ਪਰਿਵਾਰਾਂ ਦੇ ਘਰਾਂ 'ਚ ਹੋਏ ਨੁਕਸਾਨ ਸੰਬੰਧੀ ਲੋਕਾਂ ਨੂੰ ਮਿਲੇ। ਇਸ ਮੌਕੇ ਹੜ੍ਹ ਪ੍ਰਭਾਵਿਤ ਲੋਕਾਂ ਨੇ ਦੱਸਿਆ ਕਿ ਕਿਸੇ ਵੀ ਸਰਕਾਰੀ ਨੁਮਾਇੰਦੇ ਨੇ ਸਾਡੀ ਕੋਈ ਸਾਰ ਨਹੀਂ ਲਈ, ਸਾਡੇ ਘਰਾਂ ਦੀਆਂ ਨੀਹਾਂ ਬੈਠ ਗਈਆਂ ਹਨ, ਕੰਧਾਂ ਤੇ ਛੱਤਾਂ ਵਿੱਚ ਤਰੇੜਾਂ ਆ ਗਈਆਂ ਹਨ, ਸਾਨੂੰ ਤਰਪਾਲਾਂ ਤੱਕ ਨਹੀਂ ਮਿਲੀਆਂ। ਅੱਜ ਉਹਨਾਂ ਲੋਕਾਂ ਕੋਲ ਪਸ਼ੂਆਂ ਨੂੰ ਪਾਉਣ ਲਈ ਚਾਰਾ ਤੱਕ ਨਹੀਂ ਹੈ। ਪਸ਼ੂ ਭੁੱਖੇ ਤਿਹਾਏ ਤੇ ਡਰੇ ਸਹਿਮੇ ਹੋਏ ਖਾਲੀ ਪਈਆਂ ਖੁਰਲੀਆਂ ਵੱਲ ਤੱਕ ਰਹੇ ਹਨ। ਫਸਲਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ। ਅਜੇ ਤੱਕ ਵੀ ਖੇਤ ਪਾਣੀ ਵਿੱਚ ਪੂਰੀ ਤਰ੍ਹਾਂ ਡੁੱਬੇ ਹੋਏ ਹਨ ਤੇ ਪਾਣੀ ਘਰਾਂ ਤੱਕ ਪਹੁੰਚਿਆ ਹੋਇਆ ਹੈ। ਇਸ ਲਈ ਨੌਜਵਾਨ ਭਾਰਤ ਸਭਾ ਦੇ ਪੇਂਡੂ ਮਜ਼ਦੂਰ ਯੂਨੀਅਨ ਦੇ ਆਗੂਆਂ ਨੇ ਲੋਕਾਂ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਤੁਹਾਨੂੰ ਆਪਣੀਆਂ ਆਪਣੀਆਂ ਸਮੱਸਿਆਵਾਂ ਨੂੰ ਸਰਕਾਰ ਤੱਕ ਪਹੁੰਚਾਉਣ ਤੇ ਹੱਲ ਕਰਵਾਉਣ ਲਈ ਗਿਆਰਾਂ ਸਤੰਬਰ ਨੂੰ ਐਸਡੀਐਮ ਦਫ਼ਤਰ ਸ਼ਾਹਕੋਟ ਵਿਖੇ ਵਿਸ਼ਾਲ ਇਕੱਠ ਕੀਤਾ ਜਾ ਰਿਹਾ ਹੈ, ਜਿਸ ਵਿੱਚ ਪੀੜਤ ਪਰਿਵਾਰਾਂ ਦੀਆਂ ਮੰਗਾਂ ਨੂੰ ਸਰਕਾਰ ਤੱਕ ਪਹੁੰਚਾਉਣ ਲਈ ਐਸਡੀਐਮ ਸ਼ਾਹਕੋਟ ਨੂੰ ਮੰਗ ਪੱਤਰ ਦਿੱਤਾ ਜਾਵੇਗਾ।
ਅੱਜ ਦੀਆਂ ਤਾਜ਼ਾ ਖਬਰਾਂ ਮੁਤਾਬਿਕ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਵੱਲੋਂ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਗਿਆ। ਸ੍ਰੀ ਨਰਿੰਦਰ ਮੋਦੀ ਜੀ ਵੱਲੋਂ ਪੰਜਾਬ ਦੇ ਲੋਕਾਂ ਨੂੰ ਉਹਨਾਂ ਦੇ ਹੋਏ ਨੁਕਸਾਨ ਨੂੰ ਵੇਖਦਿਆਂ ਹੋਇਆਂ ਸੋਲਾਂ ਸੌ ਕਰੋੜ ਰੁਪਏ ਦਾ ਰਾਹਤ ਫੰਡ ਦੇਣ ਦਾ ਐਲਾਨ ਕੀਤਾ ਗਿਆ, ਜੋ ਕਿ ਪੀਐਮ ਮੋਦੀ ਵੱਲੋਂ ਇੱਕ ਸ਼ਲਾਘਾਯੋਗ ਕਦਮ ਹੈ।
ਇਸ ਲਈ ਤੁਸੀਂ ਐਸਡੀਐਮ ਦਫ਼ਤਰ ਸ਼ਾਹਕੋਟ ਵਿਖੇ ਪਹੁੰਚ ਕੇ ਆਪਣੀਆਂ ਤਕਲੀਫਾਂ ਸੰਬੰਧੀ ਵੇਰਵੇ ਦਰਜ ਕਰਵਾਓ, ਤਾਂ ਜੋ ਸਰਕਾਰ ਵੱਲੋਂ ਤੁਹਾਨੂੰ ਯੋਗ ਮੁਆਵਜ਼ੇ ਤੇ ਰਾਹਤ ਦਵਾਈ ਜਾ ਸਕੇ।
ਪਰ ਵੇਖਣਾ ਇਹ ਹੈ ਕਿ ਇਸ ਮੌਕੇ ਗੁਰਮੀਤ ਸਿੰਘ ਸ਼ਾਹਕੋਟ, ਮੰਗਲਜੀਤ ਪੰਡੋਰੀ, ਸੁੱਖ ਮੰਡਾਲਾ, ਮੋਹਨਜੀਤ ਸਿੰਘ ਤੇ ਨਰੇਸ਼ ਕੁਮਾਰ ਨੇ ਲੋਕਾਂ ਨੂੰ ਸੰਬੋਧਨ ਕੀਤਾ।
ਇਹ ਰਾਹਤ ਪੈਕੇਜ ਲੋੜਵੰਦਾਂ ਤੱਕ ਪਹੁੰਚੇਗਾ ਕਿ ਜਾਂ ਫਿਰ ਭ੍ਰਿਸ਼ਟਾਚਾਰ ਦੀ ਭੇਂਟ ਚੜ੍ਹ ਜਾਵੇਗਾ। ਹੁਣ ਵੇਖਣਾ ਇਹ ਹੋਵੇਗਾ ਕਿ ਇਹ ਰਾਹਤ ਪੈਕੇਜ ਲੋੜਵੰਦਾਂ ਤੱਕ ਪਹੁੰਚੇਗਾ ਜਾਂ ਸਰਕਾਰ ਵਿੱਚ ਬੈਠੇ ਸਿਸਟਮ ਨੂੰ ਚਲਾਉਣ ਵਾਲੇ ਹਾਈ-ਫਾਈ ਲੋਕਾਂ ਦੀਆਂ ਜੇਬਾਂ ਤੱਕ ਜਾਵੇਗਾ। ਪਰ ਨੌਜਵਾਨ ਭਾਰਤ ਸਭਾ, ਪੇਂਡੂ ਮਜ਼ਦੂਰ ਯੂਨੀਅਨ ਤੇ ਹੋਰ ਅੰਦੋਲਨਕਾਰੀ ਜਥੇਬੰਦੀਆਂ ਦੀ ਇਸ ਤੇ ਪੈਣੀ ਨਜ਼ਰ ਰਹੇਗੀ ਕਿ ਇਹ ਰਾਹਤ ਪੈਕੇਜ ਲੋੜਵੰਦਾਂ ਤੱਕ ਸਹੀ ਢੰਗ ਨਾਲ ਅੱਪੜਦਾ ਹੋਵੇ। ਇਸ ਤੋਂ ਇਲਾਵਾ ਨੌਜਵਾਨ ਭਾਰਤ ਸਭਾ ਤੇ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਸ਼ਾਹਕੋਟ ਦੇ ਨਾਲ ਲੱਗਦੇ ਪਿੰਡਾਂ ਤੇ ਸ਼ਹਿਰਾਂ ਦੇ ਅੰਦਰੂਨੀ ਹਿੱਸਿਆਂ ਦਾ ਵੀ ਦੌਰਾ ਕੀਤਾ ਜਾਵੇਗਾ, ਜਿਸ ਦਾ ਮਕਸਦ ਲੋਕਾਂ ਦੀਆਂ ਪੈਂਡਿੰਗ ਪਈਆਂ ਸਮੱਸਿਆਵਾਂ ਨੂੰ ਪ੍ਰਸ਼ਾਸਨ ਅੱਗੇ ਐਕਸਪੋਜ਼ ਕਰਨਾ ਹੋਵੇਗਾ, ਕਿਉਂਕਿ ਸ਼ਾਹਕੋਟ ਹਲਕੇ ਦੇ ਪਿੰਡਾਂ ਦੇ ਕਾਫੀ ਲੋਕ ਤੇ ਸ਼ਹਿਰ ਦੇ ਅੰਦਰੂਨੀ ਵੱਖ-ਵੱਖ ਹਿੱਸੇ ਵਿੱਚ ਵਸ ਰਹੇ ਲੋਕ ਸਾਢੇ ਤਿੰਨ ਸਾਲ ਪਹਿਲਾਂ ਆਏ ਬਦਲਾਅ ਦਾ ਲਾਭ ਲੈਣ ਤੋਂ ਵਾਂਝੇ ਬੈਠੇ ਹਨ।
ਅੰਕੜੇ ਇਕੱਠੇ ਕੀਤੇ ਜਾਣਗੇ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਅਧੀਨ ਕਿੰਨਿਆਂ ਲੋਕਾਂ ਨੂੰ ਲਾਭ ਮਿਲਿਆ ਹੈ ਤੇ ਕਿੰਨੇ ਅਜੇ ਬਾਲਿਆਂ ਵਾਲੀਆਂ ਛੱਤਾਂ ਹੇਠ ਰਹਿ ਕੇ ਹੀ ਬਦਲਾਅ ਦੀ ਉਡੀਕ ਕਰ ਰਹੇ ਹਨ। ਵੇਖਿਆ ਇਹ ਵੀ ਹੈ ਕਿ ਜਿਨ੍ਹਾਂ ਨੂੰ ਇਹ ਲਾਭ ਮਿਲਿਆ ਕਿ ਵਾਕਈ ਉਹ ਇਸ ਲਾਭ ਦੇ ਹੱਕਦਾਰ ਸਨ ਜਾਂ ਵੋਟਾਂ ਦੀ ਖਾਤਰ ਆਪਣਿਆਂ ਨੂੰ ਹੀ ਰਿਓੜੀਆਂ ਵੰਡੀਆਂ ਜਾ ਚੁੱਕੀਆਂ ਹਨ, ਕਿਉਂਕਿ ਅਕਸਰ ਪਹੁੰਚ ਵਾਲੇ ਲੋਕ ਚਹੇਤਿਆਂ ਨੂੰ ਹੀ ਲਾਭ ਪਹੁੰਚਾਉਣ ਦੀ ਤਾਕ ਵਿੱਚ ਰਹਿੰਦੇ ਹਨ। ਸੋ ਅਜਿਹੇ ਸਾਰੇ ਅੰਕੜੇ ਇਕੱਠੇ ਕਰਕੇ ਨੌਜਵਾਨ ਭਾਰਤ ਸਭਾ ਤੇ ਪੇਂਡੂ ਮਜ਼ਦੂਰ ਯੂਨੀਅਨ ਦੇ ਜਥੇਬੰਦੀਆਂ ਤੱਕ ਪਹੁੰਚਾ ਕੇ ਗਿਆਰਾਂ ਸਤੰਬਰ ਨੂੰ ਐਸਡੀਐਮ ਸ਼ਾਹਕੋਟ ਸਾਹਮਣੇ ਰੱਖਿਆ ਜਾਵੇਗਾ ਤੇ ਲੋੜਵੰਦਾਂ ਲੋਕਾਂ ਦੀ ਆਵਾਜ਼ ਸਿਸਟਮ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਇਸ ਮੌਕੇ ਗੁਰਮੀਤ ਸਿੰਘ ਸ਼ਾਹਕੋਟ, ਮੰਗਲਜੀਤ ਪੰਡੋਰੀ, ਸੁਖ ਮੰਡਾਲਾ, ਮੋਹਨਜੀਤ ਤੇ ਨਰੇਸ਼ ਕੁਮਾਰ ਸ਼ਾਹਕੋਟ ਵੱਲੋਂ ਹੜ੍ਹ ਪੀੜਤ ਲੋਕਾਂ ਨੂੰ ਗਿਆਰਾਂ ਸਤੰਬਰ ਦੇ ਇਕੱਠ ਲਈ ਐਸਡੀਐਮ ਸ਼ਾਹਕੋਟ ਵਿਖੇ ਪਹੁੰਚਣ ਦੀ ਅਪੀਲ ਕੀਤੀ ਜਾ ਰਹੀ ਹੈ।
ਜਾਂ ਆਪਾਂ ਦਫ਼ਤਰ ਤੇ ਜਾਵਾਂਗੇ, ਉਨਾ ਹੀ ਦਬਾਅ ਪਊਗਾ।
ਚੁਰਾਸੀ ਚੁਰਾਸੀ ਹੈ ਜੀ, ਚੁਰਾਸੀ ਹੈ ਨਾ?
ਹਾਂ, ਨਹੀਂ ਨਹੀਂ, ਤਰਾਨਵੇਂ ਛੇ ਚਾਲੀ,
ਚੁਰਾਸੀ ਛੇ ਚਾਲੀ ਚੁਰਾਨਵੇਂ
ਤਰਾਨਵੇਂ ਛੇ ਚਾਲੀ, ਚੌਦਾਂ ਨੌ ਸਤਾਹਠ।
ਚੌਦਾਂ ਨੌ।
ਦੱਸਣਾ
ਸਿੱਧੇ ਹੋ ਗਿਆ ਐਸਡੀਐਮ ਨੂੰ ਮਿਲੋ, ਸਾਡੀਆਂ ਸਮੱਸਿਆਵਾਂ।
ਅਸੀਂ ਇਕੱਲੇ ਇਹ ਨਹੀਂ ਕਿ ਤੁਸੀਂ ਮਿਲਣਾ, ਆ ਆਗੂ ਬੈਠੇ ਆ, ਆ ਆਗੂ ਬੈਠੇ ਆ, ਇਹਨਾਂ ਸਾਰਿਆਂ ਨੇ, ਤੁਸੀਂ ਸਿਰਫ ਪਿੱਛੇ ਖੜੇ ਹੋਣਾ।
ਕਰਕੇ ਗਏ ਪ੍ਰਧਾਨ
ਹਾਂ ਜੀ, ਸਾਡਾ ਆ ਹੋਇਆ, ਆਵਾਜ਼ ਇਹਨਾਂ ਨੇ ਆਪੇ ਉਠਾ ਲੈਣੀ।
ਨਰੇਗਾ ਵਾਲੇ ਆਏ ਕਰਕੇ ਗਏ ਤੁਹਾਡੇ
ਚਲੋ ਠੀਕ ਆ ਜੀ।
ਕੀ ਨਾਂ ਸੀ?
ਤੇ
ਗਿਆਰਾਂ ਤਰੀਕ।
ਗਿਆਰਾਂ ਤਰੀਕ ਨੂੰ ਪਰਸੋਂ ਜੀ।
ਪਰਸੋਂ ਜੀ ਗਿਆਰਾਂ ਤਰੀਕ। ਅੱਛਾ, ਪਰਸੋਂ ਆ ਆ ਸਾਰਿਆਂ ਨੂੰ ਕਹਿ ਦਿੱਤਾ ਜੀ ਜਿੰਨੇ ਆ।
ਠੀਕ ਆ ਜੀ।
ਤੇ ਤੁਸੀਂ ਇੱਕ ਟੀਮ ਬਣਾ ਕੇ, ਯਾਨੀ ਕਿ ਲਾਮਬੰਦ ਹੋ ਕੇ ਇਦਾਂ ਹੋਣਾ ਵਾ ਵੀ ਪਤਾ ਲੱਗੇ ਵੀ ਸਾਡਾ ਕੀ ਨੁਕਸਾਨ ਹੋਇਆ, ਸਾਨੂੰ ਕੀ ਮਿਲਿਆ।
ਇਹ ਕਿੰਨੇ ਵਜੇ?
ਤੁਸੀਂ ਉਦੋਂ ਦੱਸਦੇ ਕਿ ਸਾਨੂੰ ਨਾ ਤਰਪਾਲਾਂ ਮਿਲੀਆਂ, ਕੋਈ ਨਹੀਂ ਪਹੁੰਚੀ ਸਹਾਇਤਾ।
ਹਾਂ, ਕੁਝ ਨਹੀਂ ਮਿਲਿਆ।
ਠੀਕ ਆ, ਅਸੀਂ ਸਾਡਾ ਦੇਖ ਕੇ ਗਏ ਸੀ ਉਦੋਂ ਤੇ ਸਾਰਾ ਕੁਝ ਦੱਸਣਾ, ਸਾਨੂੰ ਕੁਝ ਨਹੀਂ ਮਿਲਿਆ ਕਿ ਕੋਈ ਸਹਾਇਤਾ। ਜਾਂ ਪੁੱਛਿਆ ਵੀ ਕਿਸੇ ਨੇ ਵੀ ਨਹੀਂ ਦੱਸਿਆ ਵੀ ਇੱਥੇ, ਸਭ ਨੇ ਇਹ ਦੱਸਿਆ ਵੀ ਇੱਥੇ ਕੋਈ ਵੀ ਨਹੀਂ ਸਾਡੀ ਸਾਰ ਲੈਣ ਆਇਆ, ਤਰਪਾਲਾਂ ਨਹੀਂ ਮਿਲੀਆਂ ਸਾਨੂੰ, ਕੋਈ ਰਾਸ਼ਨ ਪਾਣੀ ਨਹੀਂ ਮਿਲਿਆ, ਪਸ਼ੂਆਂ ਲਈ ਕੋਈ ਪੱਠਾ ਦੱਥਾ ਨਹੀਂ ਮਿਲਿਆ। ਤੇ ਚਲੋ ਖੈਰ ਉਹ ਕੋਈ ਗੱਲ ਨਹੀਂ ਹੋ ਜੂ, ਪਰ ਜਿਹੜਾ ਹੋਰ ਨੁਕਸਾਨ ਹੋਇਆ ਉਹਦੇ ਬਾਰੇ ਤੁਸੀਂ ਜਾ ਕੇ ਆਪੋ ਆਪਣਾ ਦੱਸਣਾ। ਗਿਆਰਾਂ ਤਰੀਕ ਨੂੰ ਦਸ ਵਜੇ ਐਸਡੀਐਮ ਦਫ਼ਤਰ, ਤਹਿਸੀਲ ਦਫ਼ਤਰ ਜ਼ਰੂਰ ਪਹੁੰਚਣਾ। ਉੱਥੇ ਆਪੋ ਆਪਣਾ ਜੋ ਤੁਹਾਡਾ ਕਿਸੇ ਦਾ ਕੋਈ ਨੁਕਸਾਨ ਹੋਇਆ, ਬੰਦੇ ਦਾ, ਦਾ ਫਸਲ ਦਾ, ਉਹ ਤੁਸੀਂ ਕਿਉਂਕਿ ਪਟਵਾਰੀ ਨੇ ਰਿਪੋਰਟਾਂ ਦੇਣੀਆਂ ਜ਼ਰੂਰ ਆ, ਪਰ ਤੁਹਾਨੂੰ ਪਤਾ ਹੀ ਆ ਪਟਵਾਰੀਆਂ ਦਾ ਹਨਾ, ਉਹ ਅੱਗੇ ਕੀ ਕਰਦੇ ਆ, ਅੱਧ ਪਚੱਧ ਦੱਸਣਾ ਉਹਨਾਂ ਨੇ। ਤੇ ਚਲੋ ਜੇਕਰ ਸਹੀ ਰਿਪੋਰਟ ਦੇਣ ਤਾਂ ਵਧੀਆ, ਸਾਨੂੰ ਕੋਈ ਨਹੀਂ, ਪਰ ਤੁਸੀਂ ਆਪਣੀ ਜ਼ਬਾਨੀ ਜਾ ਕੇ ਜਿਹੜੀ ਗੱਲ ਕਰਨੀ ਆ ਉਹ ਵੱਖਰੀ ਗੱਲ। ਇਸ ਕਰਕੇ ਤੁਹਾਨੂੰ ਤਾਕੀਦ ਕਰਨ ਆਏ ਆ ਤੇ ਐਸਡੀਐਮ ਦਫ਼ਤਰ, ਤਹਿਸੀਲ ਦਫ਼ਤਰ ਤੁਸੀਂ ਉੱਥੇ ਜ਼ਰੂਰ ਪਹੁੰਚਣਾ ਜੀ ਸਾਰੇ। ਪਿੱਛੇ ਵੀ ਅਸੀਂ ਕਹਿ ਕੇ ਆਏ ਆ, ਉਹਨਾਂ ਨੂੰ ਵੀ ਨਾਲ ਲੈ ਲੈਣਾ ਤੇ ਆਪ ਵੀ ਤੁਸੀਂ ਜ਼ਰੂਰ ਪਹੁੰਚਣਾ ਉੱਥੇ। ਤੁਹਾਡੇ ਲਈ ਆ ਫਾਇਦਾ। ਆਪੋ ਆਪਣਾ ਜੋ ਵੀ ਆ ਤੁਸੀਂ ਖੁਦ ਆਪ ਆ ਕੇ ਦਰਜ ਕਰਾਉਣਾ, ਠੀਕ ਹੈ। ਬਾਕੀ ਇੱਕ ਗੱਲ ਆ ਵੀ ਤੁਸੀਂ ਇਹ ਨਹੀਂ ਕਿ ਤੁਸੀਂ ਆਉਣਾ ਤੁਸੀਂ ਦੱਸਣਾ, ਅਸੀਂ ਸਾਡੀ ਜਥੇਬੰਦੀ, ਸਾਡੇ ਪ੍ਰਧਾਨ ਸਾਹਿਬ ਸਾਹਿਬਾਨ ਜਿੰਨੇ ਵੀ ਆ ਸਾਰੇ ਉੱਥੇ ਹੋਣਗੇ, ਉਹਨਾਂ ਨੇ ਤੁਹਾਡੀ ਗੱਲ ਰੱਖਣੀ ਆ, ਤੁਸੀਂ ਸਿਰਫ ਉਹਨਾਂ ਦੇ ਨਾਲ ਹੋਣਾ ਹੈ। ਠੀਕ ਹੈ ਜੀ ਪ੍ਰਧਾਨ ਜੀ।
ਹਾਂਜੀ, ਬਿਲਕੁਲ। ਤੁਸੀਂ ਵੀ ਦੱਸਿਓ ਜਦੋਂ ਤੁਹਾਡਾ ਗੱਲ ਕਰਨ ਦਾ ਮੌਕਾ ਆਇਆ ਦੱਸਿਓ, ਕਿਉਂਕਿ ਉੱਦਾਂ ਤਾਂ ਕਿਸੇ ਨੇ ਪਹੁੰਚਣਾ ਨਹੀਂ ਇੱਧਰ।
ਤੁਹਾਨੂੰ ਪਤਾ ਹੀ ਹੈ, ਤੁਹਾਨੂੰ ਪਤਾ ਹੀ ਹੈ, ਤੁਸੀਂ ਆਪ ਹੀ ਕਹਿੰਦੇ ਆ ਇੱਥੇ ਤੱਕ ਸਾਡੇ ਤੱਕ ਕੋਈ ਪਹੁੰਚਿਆ ਹੀ ਨਹੀਂ,
ਆਪ ਹੀ ਜਾ ਕੇ ਦੱਸਣਾ ਪਊ।
ਨਹੀਂ
ਹਜੇ ਤੱਕ ਕਹਿੰਦੇ ਪਟਵਾਰੀ ਵੀ ਨਹੀਂ ਆਇਆ। ਠੀਕ ਹੈ।
ਉਹਨੇ ਇੱਦਾਂ ਇੱਧਰਲੇ ਪਾਸੇ ਨੁਕਸਾਨ ਆ, ਇੱਧਰ ਬਚਾਅ ਹੋ ਗਿਆ ਹੈ। ਕੋਠੇ ਕਾਠੇ ਹੈ ਕਈਆਂ ਦੇ।
ਹਾਂ, ਅਸੀਂ ਪਿੱਛੇ ਦੇਖਿਆ ਜੀ ਕਈਆਂ ਦੀ ਤਰੇੜਾਂ ਆਈਆਂ, ਲੈਂਟਰ ਲੈਂਟਰ ਬਹਿ ਗਏ ਆ।
ਤਾਂ ਕਰਕੇ ਸਾਡੇ ਕੋਲ ਤਾਂ ਨਹੀਂ ਆਇਆ ਕੋਈ। ਹਾਂ ਹਾਂ, ਲੈਂਟਰ ਤਾਂ ਚੋਏ ਨੇ ਸਾਰਿਆਂ ਦੇ।
ਹਾਂ,
ਨੁਕਸਾਨ ਤਾਂ ਹੋਇਆ ਹੀ ਹੈ, ਵੀ ਜ਼ਮੀਨ ਦਾ ਤਾਂ ਹੋਇਆ ਹੀ ਹੈ ਨਾ।
ਕੱਪੜੇ ਖਰਾਬ ਹੋ ਗਏ।
ਆਹੋ, ਮੋਟਰਾਂ ਰੁੜ ਗਈਆਂ।
ਇੱਧਰ ਤਾਂ ਹਾਂਜੀ, ਇੱਥੋਂ ਲੈ ਕੇ ਤਾਂ ਕੱਖ ਨਹੀਂ
ਝੋਨਾ ਵੀ ਗਿਆ ਤੇ ਜਿਹੜਾ ਪੱਠਾ ਦਿੱਤਾ ਉਹ ਵੀ ਗਿਆ।
ਆ ਜਿਹੜੇ ਬੰਨ ਦੇ ਅੰਦਰ ਬਾਹਰ ਨੇ ਨਾ, ਅੰਦਰ ਬਾਹਰ ਆ, ਇਹ ਸਾਰੇ ਨੁਕਸਾਨ
ਮਾੜਾ ਮੋਟਾ ਦਿਖਦਾ
ਗੱਲ ਮਕਸਦ ਇਹਦਾ ਨਾ ਭਾਜੀ ਬਣਾ ਕਿ ਆਪਾਂ ਸਰਕਾਰ ਨੂੰ ਜਗਾਉਣ ਦਾ ਵਾ।
ਹਾਂਜੀ,
ਗੱਲ ਇਹ ਆ, ਹਾਂਜੀ।
ਜੇ ਆਪਾਂ ਉਹਨਾਂ ਨਾਲ ਗੱਲ ਹੀ ਨਾ ਕਰਾਂਗੇ ਤਾਂ ਫੇਰ ਤਾਂ ਉਹਨਾਂ ਨੂੰ ਤਾਂ ਸਹੀ ਆ, ਉਹਨਾਂ ਨੂੰ ਕੋਈ ਆਉਣਾ ਹੀ ਨਹੀਂ ਚਾਹੀਦਾ।
ਉਹ ਤਾਂ ਅੱਗੇ ਚਾਹੁੰਦੇ ਆ, ਠੀਕ ਆ।
ਜੇ ਕੋਈ ਆਊਗਾ ਕਿਸੇ ਕੋਲ ਆਪਾਂ ਗਏ ਹੋਵਾਂਗੇ ਤਾਂ ਹੀ ਉਹਨਾਂ ਨੂੰ ਆਪਾਂ ਕਵਾਂਗੇ ਵੀ ਅਸੀਂ ਤੁਹਾਡੇ ਤੋਂ ਗਏ ਸੀ, ਪਰ ਤੁਸੀਂ ਸਾਡੀ ਕਿਸੇ ਨੇ ਸੁਣੀ ਨਹੀਂ, ਜਦੋਂ ਇਹਨੇ ਨਹੀਂ ਆਉਣਾ ਸਾਡੇ ਕੋਲ।
ਤੇ ਬਾਕੀ ਇਹ ਆ ਵੀ ਅਸੀਂ ਕਿਸੇ ਬੰਦੇ ਕੋਲੋਂ ਨਹੀਂ ਕੁਝ ਲੈਣਾ, ਅਸੀਂ ਆਪਣਾ ਹੱਕ ਲੈਣਾ।
ਬਿਲਕੁਲ ਜੀ।
ਠੀਕ ਹੈ ਜੀ, ਸਰਕਾਰ ਕੋਲ ਆਪਣਾ ਹੱਕ ਮੰਗਣਾ ਜੋ ਸਾਡਾ ਬਣਦਾ, ਠੀਕ ਹੈ ਨਾ, ਤੇ ਆਪਣੇ ਹੱਕ ਲਈ ਆ ਕੇ ਕਹਿਣਾ ਵਾ ਤੇ ਉਹ ਜ਼ਰੂਰ ਤੁਸੀਂ ਪਹੁੰਚਣਾ।
ਨਾਲੇ ਭਾਜੀ ਤੁਸੀਂ ਨਾ ਇੱਕ ਦੋ ਨੰਬਰ ਲਿਖ ਕੇ ਦੇ ਦਿਓ।
ਹਾਂ ਬਿਲਕੁਲ।